ਕੀ ਹੈ ਜੀ?
ਇਹ ਸਰ ਇਸ ਤਰ੍ਹਾਂ ਸੀ ਕਿ ਜਿਹੜਾ ਕੋਟੂ ਮੋੜ ਆ, ਉੱਥੋਂ ਅਸੀਂ ਵਨ ਵੇ ਟ੍ਰੈਫਿਕ ਕੀਤੀ ਹੈ। ਸਾਡੇ ਥਾਣੇਦਾਰ ਸਾਹਿਬ ਉੱਥੇ ਖੜੇ ਸੀਗੇ। ਇਸ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਕਿ ਪਲੀਜ਼ ਤੁਸੀਂ ਇਸ ਸਾਈਡ ਦੀ ਗੱਡੀ ਅੱਗੇ ਨਹੀਂ ਲਿਜਾ ਸਕਦੇ। ਇਹਨਾਂ ਨੇ ਗੱਡੀ ਜੋਰਾ ਜਬਰੀ ਉਹਨਾਂ ਦੇ ਹੱਥ ਮਾਰਦਿਆਂ ਵੀ ਗੱਡੀ ਉਹਦੇ ਉੱਪਰ ਲੱਗੇ ਸੀ, ਮੁਲਾਜ਼ਮ ਦੇ ਉੱਪਰ ਚੜਾ ਦੇਣ। ਇਹਨਾਂ ਨੇ ਗੱਡੀ ਬੜੀ ਤੇਜ਼ ਭਜਾ ਕੇ ਅੱਗੇ ਲੈਣ ਦੀ, ਅੱਗੇ ਆ ਕੇ ਪਬਲਿਕ ਦੀ ਮਦਦ ਦੇ ਨਾਲ ਥਾਣੇਦਾਰ ਸਾਹਿਬ ਨੇ ਗੱਡੀ ਰੋਕੀ ਤੇ ਉਹਦੇ ਕਰਕੇ ਜਿਹੜਾ ਜਾਮ ਸੀ ਬਹੁਤ ਜਾਮ ਲੱਗ ਗਿਆ। ਜਦੋਂ ਅਸੀਂ ਡਰਾਈਵਰ ਸਾਹਿਬ ਨੂੰ, ਜਿਹੜੇ ਗੱਡੀ ਦੇ ਮਾਲਕ ਹੈ, ਉਹਨਾਂ ਨੂੰ ਬਾਹਰ ਕੱਢਿਆ ਤੇ ਉਹਨਾਂ ਦੇ ਮੂੰਹ ਤੋਂ ਸ਼ਰਾਬ ਦੀ ਜਿਹੜੀ ਸਮੈਲ ਆ ਰਹੀ ਸੀ। ਜਦੋਂ ਅਸੀਂ ਐਲਕੋਮੀਟਰ ਦੇ ਨਾਲ ਉਹਨਾਂ ਨੂੰ ਚੈੱਕ ਕੀਤਾ ਤੇ ਸ਼ਰਾਬ ਪੀਣੀ ਉਹਨਾਂ ਦੀ ਪਾਈ ਗਈ, ਜਿਨ੍ਹਾਂ ਦੇ ਸ਼ਰਾਬ ਦਾ ਵੀ ਆਪਾਂ ਉਹਨਾਂ ਦਾ ਚਲਾਨ ਕੀਤਾ ਤੇ ਬਾਕੀ ਜਿਹੜੀ ਹੋਰ ਕਾਨੂੰਨੀ ਕਾਰਵਾਈ ਬਣਦੀ ਹੈ ਉਹਨਾਂ ਤੇ ਕਰ ਰਹੇ ਹਾਂ। ਤੁਸੀਂ ਦੇਖੋ ਸ਼ਰਮਾ ਜੀ, ਇੱਕ ਵਿਅਕਤੀ ਦੀ ਗਲਤੀ ਕਰਕੇ ਲਗਭਗ ਹਜ਼ਾਰਾਂ ਲੋਕ ਪਰੇਸ਼ਾਨ ਹੈ। ਇਹਨਾਂ ਦੀ ਗਲਤੀ ਕਰਕੇ ਸਾਡੀ ਆਮ ਪਬਲਿਕ ਪਰੇਸ਼ਾਨ ਕਿਉਂ ਹੋਵੇ? ਦੇਖੋ, ਪਬਲਿਕ ਨੇ ਜਾਮ ਲਾਇਆ, ਪਬਲਿਕ ਹਰਾਸ ਹੋ ਰਹੀ ਹੈ ਤੇ ਉਹ 'ਚ ਦੋਸ਼ ਕਿਹਤੇ ਆਉਂਦਾ? ਪੁਲਿਸ ਤੇ, ਕਿ ਪੁਲਿਸ ਕੰਮ ਨਹੀਂ ਕਰਦੀ। ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਪਲੀਜ਼ ਤੁਸੀਂ ਪੁਲਿਸ ਨੂੰ ਬਹੁਤ ਕੋਆਪਰੇਟ ਕਰ ਰਹੇ ਹੋ, ਔਰ ਕੋਆਪਰੇਟ ਕਰੋ ਤਾਂ ਜੋ ਸ਼ਹਿਰ ਦੇ ਵਿੱਚ ਜਾਮ ਲੱਗ ਕੇ ਆਮ ਪਬਲਿਕ ਜਿਹੜੀ ਹੈ ਤੰਗ ਨਾ ਹੋਵੇ।
ਸਰ, ਸ਼ਾਮ ਦੇ ਵਕਤ ਜਿਹੜਾ ਹੈਗਾ, ਇੱਥੇ ਕਾਫੀ ਰਸ਼ ਹੋ ਜਾਂਦਾ ਹੈਗਾ।
ਸਰ।
ਇਹ ਵਨ ਵੇ ਕੀਤਾ ਹੈ ਜੀ ਇੱਧਰ?
ਇਹ ਸਰ ਵਨ ਵੇ ਅਸੀਂ ਕਾਫੀ ਚਿਰ ਦਾ ਕੀਤਾ। ਜਿਹੜੇ ਪਹਿਲੇ ਐਸਐਸਪੀ ਸਾਹਿਬ ਸੀਗੇ ਸਾਡੇ ਮਾਨਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ, ਜਿਹਨਾਂ ਦੀ ਬਦਲੀ ਹੋ ਚੁੱਕੀ ਹੈ, ਇਹ ਉਹਨਾਂ ਦੇ ਹੁਕਮਾਂ ਦੇ ਨਾਲ ਇੱਥੋਂ ਵਨ ਵੇ ਕੀਤੀ ਸੀ, ਕਿਉਂਕਿ ਇਹ ਜਿਹੜਾ ਸ਼ਹਿਰ ਦਾ ਇੱਕ ਬਹੁਤ ਵੱਡਾ ਗੜ੍ਹ ਆ, ਮੈਂ ਕਹਿ ਸਕਦਾ ਕਿ ਇੱਕ ਧੁੰਨੀ ਹੈ। ਇੱਥੇ ਹਰ ਵਿਅਕਤੀ ਜਿਹੜਾ ਬਾਹਰਲੇ ਆਊਟ ਆਫ ਕੰਟਰੀ ਤੋਂ ਵੀ ਹੁਸ਼ਿਆਰਪੁਰ ਸ਼ਹਿਰ ਚ ਆਉਂਦਾ ਤੇ ਆਮ ਵਿਅਕਤੀ ਵੀ ਇੱਥੇ ਸ਼ਾਪਿੰਗ ਕਰਨ ਵਾਸਤੇ ਆਉਂਦੇ ਆ, ਜਿਹਦੇ ਕਰਕੇ ਜਾਮ ਬਹੁਤ ਲੱਗਦਾ ਸੀ। ਇਸ ਕਰਕੇ ਅਸੀਂ ਵਨ ਵੇ ਕੀਤਾ ਸੀ। ਉਹਦੇ ਨਾਲ ਕਦੇ ਹੁਣ ਜਾਮ ਨਹੀਂ ਲੱਗਾ। ਅੱਜ ਸਿਰਫ ਇਹ ਭਾਈ ਸਾਹਿਬ ਦੀ ਗਲਤੀ ਕਰਕੇ ਇੱਥੇ ਜਾਮ ਲੱਗਾ। ਮੁਲਾਜ਼ਮ ਸਾਰੇ ਆ ਗਏ, ਅਸੀਂ 2-4 ਮਿੰਟ ਦੇ ਵਿੱਚ ਜਾਮ ਜਿਹੜਾ ਖੁਲ੍ਹਾ ਦੇਣਾ। ਪਰ ਫਿਰ ਵੀ ਮੈਂ ਸਮਝਦਾ ਕਿ ਇਹਨਾਂ ਦੀ ਗਲਤੀ ਕਰਕੇ ਸਾਡੀ ਪਬਲਿਕ ਨੂੰ ਆਮ ਜਿਹੜੀ ਬਹੁਤ ਮੁਸ਼ਕਲ ਆਈ ਹੈ, ਇਹਦੇ ਕਰਕੇ ਮੈਂ ਖਿਮਾ ਦਾ ਜਾਚਕ ਹਾਂ।
ਗੱਡੀ ਇੰਨੀ ਤੇਜ਼ ਆਈ ਆ ਤੇ ਬੜੀ ਮੁਸ਼ਕਿਲ ਨਾਲ ਫੜੀ ਆ, ਤੇ ਨਹੀਂ ਤਾਂ ਸ਼ਰਾਬੀ ਤਾਂ ਪਤਾ ਹੀ ਨਹੀਂ ਲੱਗਦਾ ਵੈਸੇ ਗੱਡੀ ਚਲਾ ਰਿਹਾ ਕਿੱਦਾਂ ਚਲਾ ਰਿਹਾ ਆ। ਤੇ ਇਹ ਤਾਂ ਇਹਨਾਂ ਦੀ ਪੁਲਿਸ ਕਰਕੇ ਇਹਨੇ ਗੱਡੀ ਫੜ ਹੋ ਗਈ ਆ ਤੇ ਬੰਦਾ ਫੜ ਲਿਆ ਹੋਇਆ ਅਜੇ ਟਾਈਮ, ਨਹੀਂ ਤਾਂ ਉਹਨੇ ਹੋਰ ਕਈਆਂ ਨੂੰ ਕਿਸੇ ਬੰਦੇ ਨੇ ਮਾਰਨੀਆਂ ਸੀਗੀਆਂ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਹਾਲੇ ਤੱਕ ਤਾਂ ਨੁਕਸਾਨ ਨਹੀਂ ਹੋਇਆ। ਜੇ ਇਹਨੂੰ ਟਾਈਮ ਸਿਰ ਨਾ ਫੜਦੇ ਤੇ ਇਹਨੇ ਇੰਨਾ ਵੀ ਨੁਕਸਾਨ ਕਰਕੇ ਜਾਣਾ ਸੀ ਤੇ ਉਹਦੀ ਭਰਪਾਈ ਨਹੀਂ ਹੋਣੀ ਸੀਗੀ।
ਹਾਂਜੀ, ਤੁਸੀਂ ਵੀ ਸਾਰਾ ਵਾਕਿਆ ਦੇਖਿਆ?
ਹਾਂਜੀ, ਇਹ ਗੱਡੀ ਬੜੀ ਪਿੱਛੋਂ ਤੇਜ਼ ਭਜਾ ਕੇ ਲਿਆਇਆ ਜੀ। ਜੇ ਗੱਡੀ ਨਾ ਰੋਕੀ ਜਾਂਦੀ ਤੇ ਇਹਨੇ ਕਈ ਬੰਦੇ ਥੱਲੇ ਲੈ ਲੈਣਾ ਸੀ। ਇਹਨਾਂ ਦੀ ਇੱਕ ਸਾਈਡ ਤੋਂ ਗੱਡੀ ਵੀ ਭੱਜੀ ਆ, ਉਹ ਤੇ ਨਿਸ਼ਾਨ ਲੱਗੇ ਹੋਏ ਗੱਡੀ ਦੇ, ਲੋਕਾਂ ਦੇ ਨਾਲ ਜਿਹੜਾ ਰਗੜ ਖਾਧੀ ਆ।
ਸ਼ਰਾਬ ਪੀਤੀ ਸੀ?
ਸ਼ਰਾਬ ਪੂਰੀ ਪੀਤੀ ਹੋਈ, ਤਿੰਨਾਂ ਨੇ ਪੀਤੀ ਹੋਈ ਜੀ, ਦੋ ਬੰਦੇ ਪਿੱਛੇ ਵੀ ਬੈਠੇ ਸੀ, ਉਹਨਾਂ ਨੇ ਵੀ ਪੀਤੀ ਹੋਈ ਤਿੰਨਾਂ ਨੇ। ਔਰ ਇਹਨਾਂ ਦੀ ਮੈਂ ਕਹਿੰਦਾ ਡਿੱਕੀ ਵੀ ਖੁਲਾਈ ਜਾਵੇ, ਉਹਦੇ ਵਿੱਚੋਂ ਵੀ ਕੋਈ ਨਾ ਕੋਈ ਗਲਤ ਚੀਜ਼ ਨਿਕਲ ਸਕਦੀ।
ਪੁਲਿਸ ਦਾ ਕਿਹੋ ਜਿਹਾ ਰੋਲ ਰਿਹਾ?
ਪੁਲਿਸ ਦਾ ਬਹੁਤ ਵਧੀਆ ਜੀ, ਉਹ ਪੁਲਿਸ ਨੇ ਨਾ ਫੜਦੇ ਤਾਂ ਇਹ ਕਾਬੂ ਆਣਾ ਹੀ ਨਹੀਂ ਸੀ।
ਮੌਕੇ ਤੇ ਆ ਗਏ ਸੀਗੇ?
ਮੌਕੇ ਤੇ ਆ ਗਏ ਸੀ।